Waheguru ji ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਹੱਡ ਬੀਤੀਆਂ ਬਿਆਨ ਕਰੀਦੀਆਂ ਨੇ। ਖਾਲਸਾ ਜੀ, ਉਹਨਾਂ ਦਾ ਸਿਰਫ ਇੱਕ ਮਕਸਦ ਹੈ ਕਿ ਤੁਸੀਂ ਗੁਰੂ ਦੇ ਨਾਲ ਜੁੜ ਸਕੋ, ਤੁਸੀਂ ਗੁਰੂ 'ਤੇ ਅਟੁੱਟ ਵਿਸ਼ਵਾਸ ਕਰ ਸਕੋ, ਤੁਸੀਂ ਇੱਧਰ ਉੱਧਰ ਬਿਲਕੁਲ ਵੀ ਨਾ ਭਟਕੋ। ਤੁਸੀਂ ਆਪਣੇ ਗੁਰੂ ਤੋਂ ਜੋ ਮੰਗਣਾ ਹੈ ਉਹ ਮੰਗ ਸਕਦੇ ਹੋ। ਤੁਸੀਂ ਸਿਰਫ ਆਪਣਾ ਇੱਕ ਵਿਸ਼ਵਾਸ ਬਣਾ ਕੇ ਗੁਰੂ ਤੋਂ ਮੰਗਣਾ ਹੈ ਅਤੇ ਗੁਰੂ ਹਰ ਵਕਤ ਤੁਹਾਨੂੰ ਦੇਣ ਲਈ ਤਿਆਰ ਰਹਿੰਦੇ ਨੇ। ਖਾਲਸਾ ਜੀ, ਕਈਆਂ ਦੀਆਂ ਕਈ ਮਤਲਬ ਪਰੇਸ਼ਾਨੀਆਂ ਨੇ ਵੀ ਜਿਨ੍ਹਾਂ ਨਾਲ ਉਹ ਹਰ ਰੋਜ਼ ਜੂਝਦੇ ਨੇ। ਖਾਲਸਾ ਜੀ, ਜਿਹੜੀਆਂ ਇਹ ਪਰੇਸ਼ਾਨੀਆਂ ਨੇ ਨਾ, ਇਹ ਵੀ ਸਵਾ ਸਾਡੇ ਦੁਆਰਾ ਹੀ ਉਤਪੰਨ ਹੁੰਦੀਆਂ ਨੇ, ਸਾਡੇ ਦੁਆਰਾ ਹੀ ਸ਼ੁਰੂ ਹੁੰਦੀਆਂ ਨੇ। ਜੇ ਕੋਈ ਨਿਤਨੇਮੀ, ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਦੱਸਾਂਗੀ ਜੋ ਕਿ ਸ਼ੇਅਰ ਕਰਾਂਗੀ, ਜੋ ਕਿ ਮੇਰੀ ਆਪ ਅੱਖੀਂ ਦੇਖੀ ਹੋਈ ਹੈ ਕਿ ਵੇਖੋ, ਦੋ ਇਨਸਾਨ ਨੇ, ਦੋ ਇਨਸਾਨ ਸੀ। ਇੱਕ ਘਰ ਵਿੱਚ ਦੋ ਇਨਸਾਨ ਰਹਿੰਦੇ ਸੀ। ਇੱਕ ਬਹੁਤ ਹੀ ਜ਼ਿਆਦਾ ਆਲਸੀ ਅਤੇ ਇੱਕ ਬਹੁਤ ਹੀ ਜ਼ਿਆਦਾ ਪਰਿਸ਼ਰਮੀ। ਦੇਖੋ, ਜਿਹੜਾ ਸੀਗਾ ਨਾ ਕਿ ਮਿਹਨਤ 'ਤੇ ਵਿਸ਼ਵਾਸ ਕਰਨ ਵਾਲਾ, ਵੀ ਉਹਨੂੰ ਇਹ ਸੀ ਕਿ ਮੈਂ ਮਿਹਨਤ ਕਰਦਾ ਹਾਂ, ਮੈਂ ਬ ਗੁਰੂ ਦਾ ਨਾਮ ਲੈਂਦਾ ਹਾਂ। ਜਿਹੜਾ ਸਵੇਰੇ ਪੰਜ ਵਜੇ ਉੱਠ ਕੇ ਗੁਰੂ ਦਾ ਨਾਮ ਲਵ ਲੈਂਦਾ ਹੈ ਅਤੇ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਆਪਣੇ ਗੁਰੂ ਅੱਗੇ ਨਮਸਕਾਰ ਕਰਦਾ ਹੈ, ਆਪਣੇ ਗੁਰੂ ਦਾ ਆਪਣੇ ਗੁਰੂ ਦੀ ਬਹੁਤ ਵਡਿਆਈ ਸੁਣਦਾ ਹੈ, ਕਰਦਾ ਹੈ, ਅਤੇ ਦੂਸਰਾ ਜੋ ਹੈ ਕਿ ਉਹਨੂੰ ਨਾ ਤਾਂ ਵਡਿਆਈ ਨਾਲ ਕੋਈ ਮਤਲਬ ਹੈ ਅਤੇ ਨਾ ਹੀ ਕਿਸੇ ਕੰਮ ਨਾਲ, ਉਹਨੂੰ ਸਿਰਫ ਆਪਣੀ ਨੀਂਦਰ ਹੀ ਪਿਆਰੀ ਹੁੰਦੀ ਹੈ। ਅਤੇ ਫਿਰ ਉਹ ਉਹਨਾਂ ਦੋਨਾਂ ਵਿੱਚ ਜੋ ਫਰਕ ਹੈ ਨਾ ਖਾਲਸਾ ਜੀ, ਦੂਸਰਾ ਜੋ ਹੈ ਉਹ ਸਿਰਫ ਟਾਈਮ ਦੇਖਦਾ ਰਹਿੰਦਾ ਹੈ ਕਿ ਕਦੋਂ ਸੱਤ ਵੱਜਣ ਅਤੇ ਕਦੋਂ ਮੈਂ ਉੱਠਾਂ। ਉਹਨੂੰ ਇਹ ਨਹੀਂ ਮਤਲਬ ਕਿ ਪਹਿਲਾ ਜਿਹੜਾ ਦੂਜਾ ਬੰਦਾ ਹੈ ਵੀ ਉਹ ਪੰਜ ਵਜੇ ਉੱਠ ਕੇ ਗੁਰੂ ਦਾ ਉਸਤਤੀ ਕਰਦਾ ਪਿਆ, ਗੁਰੂ ਦਾ ਨਾਮ ਲੈ ਰਿਹਾ ਹੈ, ਅਤੇ ਉਹਦੇ ਵਿੱਚ ਗੁਰੂ ਕਿੰਨੇ ਖੁਸ਼ ਹੋਣਗੇ, ਉਹਨੂੰ ਕਿੰਨੇ ਵਰਦਾਨ ਦਿੰਦੇ ਹੋਣਗੇ। ਅਤੇ ਮੈਂ ਜੋ ਹਾਂ, ਮੈਂ ਸੱਤ ਵਜੇ ਉੱਠ ਕੇ ਨਾ ਗੁਰੂ ਨੂੰ ਨਮਸਕਾਰ ਕਰਦਾ ਹਾਂ, ਨਾ ਮੈਂ ਪ੍ਰਣਾਮ ਕਰਦਾ ਹਾਂ, ਫਿਰ ਮੈਂ ਕਿੱਦਾਂ ਕਹਿ ਸਕਦਾ ਹਾਂ ਕਿ ਗੁਰੂ ਨੇ ਮੈਨੂੰ ਕੁਝ ਨਹੀਂ ਦਿੱਤਾ? ਕੀ ਤੂੰ ਗੁਰੂ ਦਾ ਨਾਮ ਲੈਂਦਾ ਹੈ? ਕੀ ਤੂੰ ਸ਼ਿੱਦਤ ਨਾਲ ਕਦੀ ਪਾਠ ਕੀਤਾ ਹੈ? ਕੀ ਤੂੰ ਸ਼ਿੱਦਤ ਨਾਲ ਗੁਰੂ ਕੋਲੋਂ ਕਦੀ ਕੁਛ ਮੰਗਿਆ ਹੈ? ਗੁਰੂ ਨੂੰ ਵੀ ਖੁਸ਼ ਕਰਨ ਲਈ ਮਨੁੱਖ ਨੂੰ ਪਾਠ ਕਰਨਾ ਚਾਹੀਦਾ ਹੈ। ਅਤੇ ਦੇਖੋ, ਫਿਰ ਬੰਦਾ ਦੇਖਦਾ ਹੈ ਕਿ ਰੱਬ ਨੇ ਮੇਰੇ ਨਾਲ ਮਾੜੀ ਕੀਤੀ। ਦੇਖੋ, ਰੱਬ ਕਦੇ ਕਿਸੇ ਨਾਲ ਮਾੜੀ ਨਹੀਂ ਕਰਦਾ। ਇਹ ਬੰਦਾ ਆਪਣੇ ਕਰਨੀ ਅਤੇ ਕਥਨੀ ਉਹਦੇ ਅਕੋਰਡਿੰਗ ਹੀ ਫਲ ਭੁਗਤਦਾ ਹੈ।
ਜੇ ਕੋਈ ਸਵੇਰੇ ਸਾਝਰੇ ਉੱਠ ਕੇ ਪਾਠ ਕਰ ਰਿਹਾ ਹੈ, ਗੁਰੂ ਦੀ ਵਡਿਆਈ ਸੁਣ ਰਿਹਾ ਹੈ ਨਾ, ਤਾਂ ਗੁਰੂ ਵੀ ਉਸ ਬੰਦੇ ਦੇ ਵੀ ਵੱਡੇ ਭਾਗ ਨੇ, ਜੋ ਕਿ ਗੁਰੂ ਉਸ ਨੂੰ ਵੱਡੇ ਭਾਗਾਂ ਨਾਲ ਦਰਸ਼ਨ ਦਿੰਦਾ ਹੈ। ਗੁਰੂ ਉਸ ਦੇ ਹਰ ਕੰਮ ਵਿੱਚ ਉਸ ਦਾ ਸਾਥ ਦਿੰਦਾ ਹੈ। ਅਤੇ ਜਿਹੜਾ ਬੰਦਾ ਉੱਠਿਆ ਹੀ ਸੱਤ ਵਜੇ ਹੋਏ ਕਿ ਦਿਨ ਸੂਰਜ ਸਿਰ 'ਤੇ ਚੜ੍ਹ ਗਿਆ, ਉਦੋਂ ਉਹ ਉੱਠਿਆ, ਉਹਨੇ ਗੁਰੂ ਦੀ ਵਡਿਆਈ ਕਿੱਥੇ ਸੁਣੀ ਹੈ? ਸਵੇਰੇ ਗੁਰਦੁਆਰਾ ਸਾਹਿਬ ਵਿੱਚ ਪਾਠੀ ਸਾਹਿਬ ਚਾਰ ਵਜੇ ਉੱਠ ਕੇ ਲੋਕਾਂ ਨੂੰ ਜਗਾਉਂਦੇ ਨੇ ਵੀ ਹਾਂ ਵੀ ਭਲਿਆ ਉੱਠ ਜਾ, ਕਿਉਂਕਿ ਜੇ ਤੂੰ ਨਾ ਉੱਠਿਆ ਨਾ ਤਾਂ ਸੁੱਤਾ ਹੀ ਨਾ ਕਿਤੇ ਰਹਿ ਜਾਈਂ, ਕਿਤੇ ਤੈਨੂੰ ਤੂੰ ਗੁਰੂ ਦੀ ਬਾਣੀ ਤੋਂ ਵਰਜਿਤ ਨਾ ਰਹਿ ਜਾਈਂ। ਪਰ ਨਹੀਂ ਖਾਲਸਾ ਜੀ, ਜੇ ਤੁਸੀਂ ਉੱਠ ਨਹੀਂ ਟਾਈਮ ਨਾਲ ਸਕਦੇ, ਤੁਸੀਂ ਘੱਟੋ ਘੱਟ ਇੱਕ ਘੰਟਾ ਪਾਠ ਲਈ ਤਾਂ ਕੱਢ ਸਕਦੇ ਹੋ। ਪਰ ਨਹੀਂ, ਅੱਜ ਕੱਲ੍ਹ ਦੇ ਮਨਮੁਖ ਵਿਅਕਤੀ ਇੱਦਾਂ ਹੀ ਕਰਦੇ ਨੇ, ਜੋ ਕਿ ਉਹ ਗੁਰਬਾਣੀ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਰੱਖਦੇ ਅਤੇ ਉਹ ਹੋਰ ਆਸੇ ਪਾਸੇ ਭਟਕਣਾ ਸ਼ੁਰੂ ਕਰ ਦਿੰਦੇ ਨੇ, ਜਿਹਦੇ ਨਾਲ ਕਿ ਪੈਸੇ ਦੀ ਵੀ ਬਹੁਤ ਜ਼ਿਆਦਾ ਵੇਸਟਡ ਹੁੰਦੀ ਹੈ। ਇੱਕ ਤਾਂ ਸਾਡੇ ਪੈਸੇ ਬਹੁਤ ਜ਼ਿਆਦਾ ਫਜ਼ੂਲ ਖਰਾਬ ਹੁੰਦੇ ਹਨ ਅਤੇ ਦੂਜਾ ਦੂਜਾ ਸਾਡਾ ਮਨ ਭਟਕਦਾ ਹੈ ਕਿ ਅਸੀਂ ਕੀ ਕਰ ਰਹੇ ਹਾਂ, ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਲੜ ਲੱਗਦੇ ਹਾਂ। ਅੱਜ ਕੱਲ੍ਹ ਇੰਨੇ ਪੰਜਾਬੀ ਈਸਾਈ ਧਰਮ ਵਿੱਚ ਪਰਿਵਰਤਿਤ ਹੋ ਰਹੇ ਨੇ ਕਿ ਦੇਖੋ, ਉਹ ਧਰਮ ਹੈ ਜੋ ਕਿ ਮੁੱਲ ਬੰਦਿਆਂ ਨੂੰ ਖਰੀਦਦਾ ਹੈ, ਉਹਨਾਂ ਦੀਆਂ ਜ਼ਰੂਰਤਾਂ ਪੈਦਾ ਉਹਨਾਂ ਦੀ ਜ਼ਰੂਰਤਾਂ ਦੇ ਅਕੋਰਡਿੰਗ ਉਹਨਾਂ ਨੂੰ ਖਰਚਾ ਦੇ ਦਿੰਦਾ ਹੈ। ਉਹ ਬੰਦਾ ਉਸੇ ਪਾਸੇ ਲੱਗ ਜਾਂਦਾ ਹੈ। ਕਈ ਗਰੀਬ ਕੁੜੀਆਂ ਦੇ ਵਿਆਹ ਦੇ ਵਿੱਚ ਉਹਨਾਂ ਦੀ ਹੈਲਪ ਕਰ ਦਿੰਦੇ ਨੇ। ਚਲੋ ਜੀ, ਸਾਡੇ ਸਿੱਖ ਕੌਮ ਦੇ ਉਹਨਾਂ ਦੇ ਵੱਲ ਹੀ ਹੋ ਜਾਂਦੇ ਨੇ ਵੀ ਚਲੋ ਸਾਡੀ ਕੁੜੀ ਦਾ ਇਹਨਾਂ ਨੇ ਵਿਆਹ ਕਰਤਾ, ਸਾਡਾ ਖਰਚਾ ਚੁੱਕ ਲਿਆ, ਅਸੀਂ ਉਹਨਾਂ ਦੇ ਵੱਲ ਹੀ ਹੋ ਜਾਈਏ। ਦੇਖੋ, ਜਿਹੜੇ ਗੁਰੂ ਦੇ ਅਟੂਟ ਸਿੱਖ ਸੀ ਨਾ, ਜਿਨ੍ਹਾਂ ਨੇ ਖੋਪਰੀਆਂ ਲੜਾਈ ਲਹਾਈਆਂ, ਚਰੱਖੜਿਆਂ 'ਤੇ ਚੜ੍ਹੇ, ਬੰਦ ਬੰਦ ਕਟਾ ਕੇ ਸਿੱਖੀ ਨੂੰ ਇੱਕ ਦਾਗ ਨਹੀਂ ਸੀ ਲਾਇਆ। ਪਰ ਅੱਜ ਕੱਲ੍ਹ ਪੈਸਿਆਂ ਦੇ ਪਿੱਛੇ ਦੁਨੀਆ ਇੰਨੀ ਕੁ ਪਾਗਲ ਹੈ ਕਿ ਆਪਣੇ ਆਪਣਿਆਂ ਦਾ ਹੀ ਕਤਲ ਕਰ ਦਿੰਦੇ ਨੇ। ਇਹੋ ਜਿਹੇ ਹਨ ਅੱਜ ਕੱਲ੍ਹ ਦੇ ਸਿੱਖ, ਇਹੋ ਜਿਹੀ ਹੈ ਅੱਜ ਕੱਲ੍ਹ ਦੀ ਜਨਰੇਸ਼ਨ। ਕਿੰਨੀਆਂ ਨਿਊਜ਼ 'ਚ ਖਬਰਾਂ ਸੁਣੀ ਦੀਆਂ ਨੇ, ਇਹ ਤੋਂ ਹਿਸਾਬ ਲੱਗਦਾ ਹੈ ਕਿ ਲੋਕਾਂ ਦਾ ਆਪਣੇ ਗੁਰੂ ਤੋਂ ਵਿਸ਼ਵਾਸ ਹੀ ਉੱਠਿਆ ਹੋਇਆ ਹੈ, ਲੋਕਾਂ ਦਾ ਆਵਾ ਹੀ ਉਤਰਿਆ ਹੋਇਆ ਹੈ। ਕਿਸੇ ਨੂੰ ਕਿਸੇ 'ਤੇ ਤਾਂ ਕੀ ਆਪਣੇ ਗੁਰੂ 'ਤੇ ਹੀ ਵਿਸ਼ਵਾਸ ਨਹੀਂ ਹੈ। ਪਰ ਖਾਲਸਾ ਜੀ, ਜਿਸ ਨੇ ਝੋਲੀਆਂ ਭਰਾਉਣੀਆਂ ਹੈ, ਉਸ ਨੇ ਆਪਣੇ ਗੁਰੂ 'ਤੇ ਵਿਸ਼ਵਾਸ ਕਰਨਾ ਹੀ ਪਵੇਗਾ। ਆਪਣੇ ਗੁਰੂ 'ਤੇ ਵਿਸ਼ਵਾਸ ਕਰੋ, ਤੁਹਾਨੂੰ ਸਭ ਕੁਝ ਮਿਲੇਗਾ। ਉਸੇ ਗੁਰੂ ਨੇ ਦੇਣਾ ਹੈ ਟਾਈਮ ਦੇ ਵਿੱਚ ਆ ਕੇ, ਜਦੋਂ ਟਾਈਮ ਹੋਵੇਗਾ, ਜਿੰਨਾ ਟਾਈਮ ਤੁਹਾਡੀ ਕਿਸਮਤ 'ਚ ਲਿਖਿਆ ਹੈ, ਉਸ ਟਾਈਮ ਦੇ ਹਿਸਾਬ ਨਾਲ ਤੁਹਾਨੂੰ ਸਭ ਕੁਝ ਮਿਲੇਗਾ। ਪਰ ਕਰਮ ਚੰਗੇ ਕਰਨੇ ਚਾਹੀਦੇ ਨੇ, ਚੰਗੇ ਕਰਮ। ਤਿੰਨ ਚੀਜ਼ਾਂ ਕਦੇ ਵੀ ਨਾ ਕਰੋ: ਕਿਸੇ ਦੀ ਚੁਗਲੀ, ਕਿਸੇ ਦੀ ਨਿੰਦਿਆ, ਅਤੇ ਕਿਸੇ ਨੂੰ ਬੁਰਾ ਭਲਾ ਕਦੇ ਨਾ ਕਹੋ। ਜੇ ਤੁਹਾਡੇ ਕਾਰਨ ਕਿਸੇ ਦਾ ਦਿਲ ਦੁਖਦਾ ਹੈ, ਇਹ ਸਭ ਤੋਂ ਵੱਡਾ ਪਾਪ ਹੈ। ਜੇ ਕਿਸੇ ਦੇ ਕਾਰਨ ਤੁਹਾ ਜੇ ਤੁਹਾਡੇ ਕਾਰਨ ਤੁਸੀਂ ਕਿਸੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਤਾਂ ਗੁਰੂ ਤੁਹਾਨੂੰ ਇੰਨਾ ਜ਼ਿਆਦਾ ਨੀਚਾ ਦਿਖਾਏਗਾ ਕਿ ਤੁਸੀਂ ਉੱਠਣ ਦੇ ਵੀ ਕਾਬਿਲ ਨਹੀਂ ਰਹੋਗੇ। ਕਿਸੇ ਨਾਲ ਕਦੇ ਵੀ ਬੁਰਾ ਸਲੂਕ ਕਦੇ ਵੀ ਨਹੀਂ ਕਰਨਾ, ਚਾਹੇ ਉਹ ਮੰਗਤਾ ਭਿਖਾਰੀ ਕਿਉਂ ਨਾ ਹੋਵੇ। ਸਭ ਦਾ ਅਦਬ ਸਤਿਕਾਰ ਕਰੋ, ਕਿਉਂਕਿ ਇੱਕ ਮੰਗਤੇ ਦੀ ਅਸੀਸ ਸਾਨੂੰ ਕਿੱਥੇ ਲੈ ਜਾਵੇ। ਇੱਕ ਭੁੱਖੇ ਨੂੰ ਜੇ ਅਸੀਂ ਭੋਜਨ ਕਰਾ ਦਈਏ ਨਾ, ਤਾਂ ਉਹਦੀ ਅਸੀਸ ਸਾਨੂੰ ਪਤਾ ਨਹੀਂ ਕਿੱਥੋਂ ਤੋਂ ਕਿੱਥੇ ਲਿਆ ਕੇ ਛੱਡੇਗੀ। ਖਾਲਸਾ ਜੀ, ਇਸੇ ਤਰ੍ਹਾਂ ਇੱਕ ਸੜੇ ਤਪੇ ਮਨ ਦੀ ਬਦਅਸੀਸ ਵੀ ਨਹੀਂ ਲੈਣੀ ਚਾਹੀਦੀ। ਇਸ ਕਰਕੇ ਜੋ ਕੁਝ ਵੀ ਮੰਗਣਾ ਹੈ, ਆਪਣੇ ਗੁਰੂ ਕੋਲੋਂ ਮੰਗੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ, ਜਿਸ ਕੋਲੋਂ ਝੋਲੀਆਂ ਅੱਡ ਕੇ ਲੋਕ ਬਹੁਤ ਕੁਝ ਮੰਗ ਚੁੱਕੇ ਹਨ, ਬਹੁਤ ਜਣਿਆਂ ਦੀਆਂ ਅਰਦਾਸਾਂ ਪੂਰੀਆਂ ਹੋਈਆਂ ਹਨ, ਬਹੁਤ ਜਾਣੇ ਸੁਧਰ ਕੇ ਆਪਣੇ ਗੁਰੂ ਦੇ ਚਰਨੀਂ ਲੱਗੇ ਹਨ। ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ, ਉਹ ਇੱਕ ਵੀਰ ਜੀ ਨੇ ਸੁਣਾਉਣਾ ਕੀਤੀ ਹੈ। ਉਹ ਉਹਨਾਂ ਨੇ ਦੱਸਿਆ ਹੈ ਕਿ ਮੇਰੇ ਭਰਾ ਦੇ ਦੋ ਪੁੱਤਰ ਸਨ, ਦੋ ਧੀਆਂ ਸਨ। ਕਹਿੰਦੇ ਕਿ ਮੇਰਾ ਭਰਾ ਨਾ, ਮਤਲਬ ਉਹਨਾਂ ਨੇ ਆਪਣੀ ਦੁਖਦਾਇਕ ਹੱਡ ਬੀਤੀ ਆਪਣੇ ਭਰਾ ਦੀ ਸਾਡੇ ਨਾਲ ਸੁਣਾਉਣਾ ਕੀਤੀ ਹੈ, ਕਿਉਂਕਿ ਅੱਜ ਜੋ ਉਹਨਾਂ ਦੇ ਭਰਾ ਦੀ ਕੰਡੀਸ਼ਨ ਹੈ, ਉਹਨਾਂ ਦੇ ਕਰਮਾਂ ਕਰਕੇ ਹੈ। ਅਤੇ ਜਿਹੜੇ ਵਿੱਚ ਕਰਮਾਂ ਦੇ ਪਾਠ ਕਰੀ ਗਏ, ਉਹਨਾਂ ਦੇ ਕਰਮ ਸੁਧਰ ਗਏ, ਉਹ ਤਰ ਗਏ, ਅਤੇ ਜਿਨ੍ਹਾਂ ਨੇ ਗੁਰਬਾਣੀ ਪੜ੍ਹੀ ਹੀ ਨਹੀਂ ਅਤੇ ਉਹ ਆਪੇ ਹੀ ਆਪਣੇ ਜੀਵਨ ਦਾ ਅੰਤ ਕਰ ਗਏ। ਉਹ ਵੀਰ ਜੀ ਨੇ ਦੱਸਿਆ ਕਿ ਮੇਰੇ ਭਰਾ ਦੇ ਦੋ ਕੁੜੀਆਂ ਅਤੇ ਦੋ ਮੁੰਡੇ ਸਨ। ਉਹ ਵੀਰ ਜੀ ਕਹਿੰਦੇ ਨੇ ਕਿ ਮੇਰਾ ਭਰਾ ਗੁਰਦੁਆਰੇ ਦਾ ਪਾਠੀ ਸਿੰਘ ਸੀ। ਸਵੇਰੇ ਚਾਰ ਵਜੇ ਉਹ ਉੱਠ ਜਾਂਦੇ, ਡੰਗਰਾਂ ਦਾ ਕੰਮ ਕਰਨ ਤੋਂ ਬਾਅਦ ਕਹਿੰਦੇ ਕਿ ਆ ਕੇ ਧਾਰਾਂ ਵੀ ਕੱਢਦੇ, ਸਾਰਾ ਕੰਮ ਵੀ ਕਰਦੇ, ਵੀ ਠੀਕ ਸੀ, ਘਰ ਬਾਰ ਵੀ ਬਹੁਤ ਜ਼ਿਆਦਾ ਤਗੜਾ ਸੀ। ਪਰ ਦੇਖੋ, ਜ਼ਿੰਦਗੀ ਇਹ ਨਹੀਂ ਕਿ ਜੇ ਬੰਦਾ ਅੱਜ ਬਹੁਤ ਜ਼ਿਆਦਾ ਅਮੀਰ ਹੈ ਤਾਂ ਉਹਨੇ ਅਮੀਰ ਹੀ ਰਹਿਣਾ ਹੈ। ਵਿੱਚ ਕੋਈ ਕਰਮ ਮਾੜਾ ਹੋ ਜਾਵੇ, ਵਿੱਚ ਕੋਈ ਸਾਡੇ ਤੋਂ ਕੋਈ ਪਾਪ ਹੋ ਜੇ, ਵਿੱਚ ਕੋਈ ਭੁੱਲ ਹੋ ਜੇ, ਜਾਂ ਅਸੀਂ ਰੱਬ ਦਾ ਨਾਮ ਹੀ ਨਾ ਲਈਏ, ਤਾਂ ਜ਼ਿੰਦਗੀ ਪਲਟਾ ਮਾਰ ਲੈਂਦੀ ਹੈ, ਲੱਖਾਂ ਤੋਂ ਕੱਖ ਕਰ ਦਿੰਦੀ ਹੈ ਜੇ ਕਰਮ ਚੰਗੇ ਨਾ ਕਰੀਏ। ਉਹਨਾਂ ਨੇ ਦੱਸਿਆ ਕਿ ਦੇਖੋ ਵੀ ਬੱਚੇ ਜਵਾਨ ਹੋ ਗਏ, ਬਹੁਤ ਅਮੀਰ ਘਰ ਸੀ, ਬਹੁਤ ਡੰਗਰਾਂ ਦਾ ਕੰਮ ਸੀ, ਡੈਅਰੀ ਸੀਗੀ, ਸਭ ਕੁਛ ਸੀ, ਬਹੁਤ ਹੀ ਅਮੀਰ ਸੀ ਮੇਰਾ ਭਰਾ। ਅਸੀਂ ਵੀ ਉਹਨਾਂ ਦੇ ਨਾਲ ਹੀ ਰਹਿੰਦੇ ਸੀ। ਅਸੀਂ ਆਪਣੀ ਉੱਥੇ ਪਿੰਡ 'ਚੋਂ ਜ਼ਮੀਨ ਜਾਇਦਾਦ ਵੇਚ ਕੇ ਅਸੀਂ ਸ਼ਹਿਰ ਵਿੱਚ ਰਹਿਣ ਹੋ ਗਏ ਅਤੇ ਭਰਾ ਮੇਰਾ ਉੱਥੇ ਹੀ ਪਾਠੀ ਲੱਗਾ ਰਿਹਾ। ਕਹਿੰਦੇ ਕਿ ਜਦੋਂ ਉਹਨਾਂ ਦਾ ਵੱਡਾ ਮੁੰਡਾ ਸਤਾਈ ਕੁ ਸਾਲਾਂ ਦਾ ਹੋਇਆ, ਉਹਨਾਂ ਨੇ ਬਾਹਰ ਭੇਜ ਦਿੱਤਾ ਅਤੇ ਦੂਸਰਾ ਮੁੰਡਾ ਇੱਥੇ ਹੀ ਰਹਿ ਕੇ ਡਰਾਈਵਰੀ ਦਾ ਕੰਮ ਕਰਦਾ ਸੀ।
ਕਹਿੰਦੇ ਕਿ ਅਚਾਨਕ ਨਾ ਉਹ ਮੁੰਡਾ ਗਲਤ ਸੰਗਤ ਵਿੱਚ ਫਸ ਗਿਆ। ਗਲਤ ਸੰਗਤ, ਬੁਰੀ ਸੰਗਤ। ਖਾਲਸਾ ਜੀ, ਜਦੋਂ ਬੰਦੇ ਨੇ ਵਿਗੜਨਾ ਹੋਵੇ ਨਾ, ਤਾਂ ਮਾੜਾ ਜਿਹਾ ਕਿਣਕਾ ਗਲਤ ਸੰਗਤ ਦਾ ਬੰਦੇ ਨੂੰ ਖਤਮ ਕਰ ਦਿੰਦਾ ਹੈ, ਚਾਹੇ ਉਹ ਨਸ਼ਿਆਂ ਦੀ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਗਲਤ ਸੰਗਤ ਹੋਵੇ। ਅਤੇ ਕਹਿੰਦੇ ਕਿ ਸਤਾਈ ਅਠਾਈ ਸਾਲ ਹੋ ਗਏ ਸੀ, ਬਹੁਤ ਵਧੀਆ ਚੱਲ ਰਿਹਾ ਸੀ ਕੰਮ, ਕਿਉਂਕਿ ਵੀਰ ਜੀ ਪਾਠੀ ਸੀ, ਸਭ ਕੁਛ ਕੰਮ ਵਧੀਆ ਚੱਲ ਰਿਹਾ ਸੀ। ਦੋ ਬੇਟੀਆਂ ਵੀ ਜਵਾਨ ਹੋ ਗਈਆਂ। ਕਹਿੰਦੇ ਅਤੇ ਉਹਨਾਂ ਦਾ ਨਾ ਬੇਟੇ ਦਾ ਨਾ ਐਕਸੀਡੈਂਟ ਹੋਇਆ ਅਤੇ ਉਹ ਲੱਕ ਤੋਂ ਪੈਰਾਲਾਈਜ਼ ਹੋ ਗਿਆ। ਹੁਣ ਉਹ ਬੇਟਾ ਬਿਸਤਰ 'ਤੇ ਹੀ ਸੀ। ਕਹਿੰਦੇ ਦੋ ਤਿੰਨ ਸਾਲ ਬਿਸਤਰ 'ਤੇ ਰਹਿਣ ਦੇ ਬਾਵਜੂਦ ਵੀ ਉਹ ਠੀਕ ਨਹੀਂ ਹੋਇਆ ਅਤੇ ਅੰਤ ਉਹ ਪੂਰਾ ਹੋ ਗਿਆ। ਬਹੁਤ ਦੁਖਦਾਇਕ ਗੱਲ ਹੁੰਦੀ ਹੈ ਕਿ ਸਤਾਈ ਅਠਾਈ ਸਾਲਾਂ ਦਾ ਗੱਭਰੂ ਜਵਾਨ ਪੁੱਤਰ ਜਿਸ ਮਾਂ ਦਾ ਚਲਿਆ ਜਾਵੇ, ਉਸ ਮਾਂ ਦਾ ਜੀਣਾ ਅੱਧਾ ਰਹਿ ਜਾਂਦਾ ਹੈ। ਬਹੁਤ ਦੁੱਖ ਸੀ ਕਿ ਪਰਮਾਤਮਾ ਦਾ ਨਾਮ ਜਪਦਾ ਹੈ ਉਹ ਵੀਰ, ਸਵੇਰੇ ਗੁਰਬਾਣੀ ਪੜ੍ਹਦਾ ਹੈ, ਸ਼ਾਮ ਨੂੰ ਵੀ ਗੁਰਬਾਣੀ ਪੜ੍ਹਦਾ ਹੈ, ਫਿਰ ਵੀ ਇਹ ਦੇਖੋ ਕੋਈ ਨਾ ਕੋਈ ਕਰਮਾਂ ਦਾ ਮਾੜਾ ਲੇਖਾ ਜੋਖਾ ਆ ਹੀ ਜਾਂਦਾ ਹੈ। ਕਈਆਂ ਨੇ ਕਿਹਾ ਕਿਸੇ ਨੇ ਕੁਛ ਕਰ ਦਿੱਤਾ, ਕਈਆਂ ਨੇ ਕੁਛ। ਚਲੋ ਜਿੰਨੀ ਕੁ ਉਹਦੀ ਜੀਵਨ ਯਾਤਰਾ ਲਿਖੀ ਸੀ ਪਰਮਾਤਮਾ ਨੇ, ਉਨੀ ਕੁ ਭੋਗ ਕੇ ਚਲਾ ਗਿਆ। ਚਲੋ ਉਸ ਬੱਚੇ ਨੇ ਜੋ ਜੀਵਨ 'ਚ ਕੀਤਾ, ਜਿਵੇਂ ਵੀ ਕੀਤਾ, ਉਹ ਆਪਣੀ ਭੋਗ ਕੇ ਅਤੇ ਚਲਾ ਗਿਆ। ਦੂਸਰਾ ਬੇਟਾ ਸੀ ਜੋ ਉਹ ਬਾਹਰ ਗਿਆ ਹੋਇਆ ਸੀ। ਹੁਣ ਉਹਦਾ ਵਿਆਹ ਕੀਤਾ। ਵਿਆਹ ਕਰਨ ਤੋਂ ਬਾਅਦ ਉਹਨਾਂ ਦੇ ਘਰ ਦੋ ਬੇਟੀਆਂ ਨੇ ਜਨਮ ਲਿਆ, ਇੱਕ ਪੁੱਤਰ ਨੇ ਜਨਮ ਲਿਆ। ਕਹਿੰਦੇ ਕਿ ਚਲੋ ਭੈਣ ਦਾ ਵਿਆਹ ਕੀਤਾ, ਉਹ ਉਸ ਭਰਾ ਨੇ ਆਪਣੀ ਬੇਟੀ ਦਾ ਹੀ ਵਿਆਹ ਕੀਤਾ। ਉਹ ਵੀ ਉਹਨਾਂ ਨੇ ਅੱਗਿਓਂ ਗੁਰਸਿੱਖ ਪਰਿਵਾਰ 'ਚ ਹੀ ਦੋਨਾਂ ਬੇਟੀਆਂ ਦਾ ਵਿਆਹ ਕੀਤਾ। ਚਲੋ ਇੱਕ ਬੇਟੇ ਦੇ ਜਾਣ ਨਾਲ ਚਲੋ ਜ਼ਿੰਦਗੀ ਤਾਂ ਬੰਦਾ ਜੀਂਦਾ ਹੀ ਹੈ। ਪਰਿਵਾਰ 'ਚੋਂ ਕੋਈ ਵੀ ਜੀ ਜੀ ਵੀ ਮਤਲਬ ਬੰਦਾ ਵਿਛੋੜਾ ਦੇ ਜਾਵੇ ਤਾਂ ਜ਼ਿੰਦਗੀ ਤਾਂ ਜੀਣੀ ਹੀ ਹੈ। ਵਾਹਿਗੁਰੂ ਦੇ ਰੰਗ ਨੇ, ਜੋ ਆਇਆ ਹੈ ਉਸਨੇ ਖਤਮ ਹੋਣਾ ਹੈ। ਇਹ ਤਾਂ ਖਾਲਸਾ ਜੀ ਕਿ ਕਿੰਨੇ ਕੁ ਸਵਾਸ ਆਪਾਂ ਨੂੰ ਰੱਬ ਨੇ ਦਿੱਤੇ ਹਨ, ਇਹ ਆਪਾਂ ਭੁਗਤਣੇ ਹਨ, ਕਿੰਨੇ ਕੱਟਣੇ ਹਨ, ਕਿੱਦਾਂ ਕੱਟਣੇ ਹਨ, ਇਹ ਸਭ ਕੁਛ ਉਸਦੇ ਹੱਥ ਕਾਪੀ ਪੈਨ ਨਾਲ ਉਹਨੇ ਲਿਖਿਆ ਹੋਇਆ ਹੈ। ਅਤੇ ਕਹਿੰਦੇ ਕਿ ਚਲੋ ਕੁੜੀਆਂ ਆਪਣੇ ਆਪਣੇ ਘਰ ਸੈੱਟ ਹੋ ਗਈਆਂ। ਕਹਿੰਦੇ ਥੋੜ੍ਹਾ ਕੁ ਚਿਰ, ਮਤਲਬ ਪੰਦਰਾਂ ਕੁ ਸਾਲ ਬਾਅਦ ਉਹਨਾਂ ਦਾ ਦੂਸਰਾ ਬੇਟਾ ਵੀ ਖਤਮ ਹੋ ਗਿਆ। ਹੁਣ ਉਹ ਕਹਿੰਦੇ ਕਿ ਮੇਰਾ ਭਰਾ ਬਜ਼ੁਰਗ ਹੋ ਗਿਆ ਸੀ, ਚਲੋ ਦੂਸਰਾ ਬੇਟਾ ਵੀ ਖਤਮ ਹੋ ਗਿਆ, ਯਾਨੀ ਕਿ ਕੋਈ ਨਾਮ, ਜਿੱਦਾਂ ਕਹਿੰਦੇ ਨੇ ਕਿ ਬੇਟੇ ਹੀ ਹੋਣ ਤਾਂ ਹੀ ਨਾਮ ਚੱਲਦਾ ਹੈ। ਚਲੋ ਉਸ ਤੋਂ ਬਾਅਦ ਕਹਿੰਦੇ ਕਿ ਦੋ ਤਿੰਨ ਸਾਲਾਂ ਬਾਅਦ ਮੇਰੀ ਪਤਨੀ ਵੀ ਖਤਮ ਹੋ ਗਈ। ਪੂਰਾ ਪਰਿਵਾਰ ਹੀ, ਮਤਲਬ ਬੇਟਾ, ਮਾਂ, ਫਿਰ ਇੱਕ ਬੇਟਾ ਵੀ ਖਤਮ ਹੋ ਗਏ। ਬੇਟੀਆਂ ਜੋ ਸੀ ਬਹੁਤ ਵਧੀਆ ਘਰ 'ਚ ਵਿਆਹੀਆਂ ਸੀ, ਗੁਰਸਿੱਖ ਪਰਿਵਾਰ ਨਾਲ ਜੁੜੀਆਂ ਸੀ, ਪਾਠ ਕਰਦੇ ਸੀ। ਕਹਿੰਦੇ ਉਹ ਬਾਹਰਲੇ ਦੇਸ਼ ਚਲੇ ਗਈ, ਉਹ ਅਮੈਰੀਕਾ ਜਾ ਕੇ ਸੈੱਟ ਹੋ ਗਏ। ਘਰੇ ਸਿਰਫ ਉਹ ਕਹਿੰਦੇ ਕਿ ਮੇਰਾ ਬਜ਼ੁਰਗ ਭਰਾ ਹੀ ਰਹਿੰਦਾ। ਕਹਿੰਦਾ ਹੁਣ ਉਹਨੇ ਕੀ ਪਾਠ ਕਰਨਾ ਸੀ, ਬਜ਼ੁਰਗ ਸੀ, ਆਪਣੀ ਵਿਧਵਾ ਨੂੰਹ ਦੇ ਨਾਲ ਕੁੜੀ ਬੱਚਿਆਂ ਨੂੰ ਪਾਲਦੇ ਅਤੇ ਚਲੋ ਘਰੇ ਰਹਿੰਦੇ ਸੀਗੇ।
ਕਹਿੰਦੇ ਕਿ ਇਹ ਆਪੋ ਆਪਣੀ ਕਿਸਮਤ ਹੁੰਦੀ ਹੈ। ਵੇਖੋ, ਇੱਕੋ ਘਰ ਵਿੱਚ ਦੋ ਭੈਣਾਂ ਅਤੇ ਦੋ ਭਰਾਵਾਂ ਨੇ ਜਨਮ ਲਿੱਤਾ। ਉਹਨਾਂ ਦੀ ਜਿਹੋ ਜਿਹੇ ਉਹਨਾਂ ਨੇ ਕਰਮ ਕੀਤੇ, ਉਹੋ ਜਿਹੇ ਅੱਗਿਓਂ ਫਲ ਪਾਏ। ਬੇਟੀਆਂ ਨੇ ਚਲੋ ਗੁਰੂ ਗੁਰਦੁਆਰਾ ਸਾਹਿਬ ਜਾਂਦੀਆਂ, ਪਾਠ ਕਰਦੀਆਂ, ਉਹਨਾਂ ਨੇ ਜੇ ਇਹੋ ਜਿਹੇ ਕਰਮ ਕੀਤੇ, ਪਰਮਾਤਮਾ ਨੇ ਉਹਨਾਂ ਨੂੰ ਭਾਗ ਲਾਏ। ਕਹਿੰਦੇ ਕਿ ਕਰਮਾਂ ਦੇ ਹਿਸਾਬ ਨਾਲ ਮਾਂ ਬਾਪ ਬੱਚੇ ਨੂੰ ਜਨਮ ਦੇ ਦਿੰਦਾ ਹੈ, ਕਰਮ ਸਿਰਫ ਰੱਬ ਦਿੰਦਾ ਹੈ, ਬਾਕੀ ਕਰਮ ਉਹਨੇ ਖੁਦ ਕਰਨੇ ਹੁੰਦੇ ਹਨ। ਵੱਡੇ ਹੋ ਕੇ ਸੋਝੀ, ਜੇ ਇੱਕ ਬੱਚਾ ਪੜ੍ਹਦਾ ਲਿਖਦਾ ਹੈ, ਸਵੇਰੇ ਨਿੱਤ ਨੇਮ ਕਰਦਾ ਹੈ, ਆਪਣੀ ਡੇਲੀ ਸਕੂਲ ਦੀ ਕੰਪਲੀਟ ਕਰਕੇ ਜਾਂਦਾ ਹੈ, ਅਤੇ ਉਸਨੇ ਫਸਟ 'ਤੇ ਆਉਣਾ ਹੀ ਹੈ। ਦੂਸਰਾ ਜਿਹੜਾ ਬਿਲਕੁਲ ਵੀ ਨਹੀਂ ਪੜ੍ਹਦਾ ਅਤੇ ਉਹ ਕਿੱਥੇ ਉਹਦਾ ਮੁਕਾਬਲਾ ਕਰ ਸਕੇਗਾ? ਇਸ ਕਰਕੇ ਕਹਿੰਦੇ ਹਨ ਕਿ ਜੋ ਰੱਬ ਨੇ ਲਿਖਿਆ ਹੁੰਦਾ ਹੈ ਨਾ, ਉਹਨੂੰ ਬਦਲਣ ਲਈ ਵੀ ਨਾ ਰੱਬ ਨੂੰ ਖੁਸ਼ ਕਰਨਾ ਚਾਹੀਦਾ ਹੈ। ਸਾਨੂੰ ਪਾਠ, ਗੁਰਬਾਣੀ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ ਕਿ ਅਸੀਂ ਪਾਠ ਕਰੀਏ। ਵੇਖੋ, ਇਹ ਵੀਰ ਨੇ ਇੱਕ ਦੁਖਦਾਇਕ ਕਹਾਣੀ ਸੁਣਾਈ, ਪਰ ਉਹਨਾਂ ਨੇ ਇਹ ਦੱਸਿਆ ਕਿ ਮੇਰੀ ਫੈਮਿਲੀ ਵੀ ਉਹਨਾਂ ਦੇ ਨਾਲ ਰਹਿੰਦੀ ਸੀ, ਪਰ ਅਸੀਂ ਦੂਰ ਰਹਿੰਦੇ ਸੀ ਉਹਨਾਂ ਤੋਂ। ਅਸੀਂ ਸ਼ਹਿਰ 'ਚ ਆ ਗਏ, ਉੱਥੇ ਅਸੀਂ ਪੈਸਾ ਧੇਲਾ ਕਮਾਉਂਦੇ, ਅਸੀਂ ਕੰਮ ਕਾਜ ਕਰਦੇ। ਅਤੇ ਕਹਿੰਦੇ ਕਿ ਮੈਂ ਉਹਨੂੰ ਕਹਿੰਦੇ ਅਸੀਂ ਘੱਟ ਵੱਧ ਹੀ ਗੁਰਦੁਆਰਾ ਸਾਹਿਬ ਜਾਂਦੇ ਸੀ, ਪਰ ਹਾਂ ਆਪਣਾ ਰੋਜ਼ ਦਾ ਕੰਮ ਕਰਦੇ ਸੀ, ਵੀ ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਸੀ। ਪਰਮਾਤਮਾ ਕਹਿੰਦੇ ਜੇ ਕਹਿੰਦੇ ਕਰਤ ਜੇ ਆਪਾਂ ਪਰਿਸ਼ਰਮ ਕਰਦੇ ਹਾਂ ਨਾ, ਥੋੜ੍ਹਾ ਥੋੜ੍ਹਾ ਕਰਦੇ ਹਾਂ, ਬੂੰਦ ਬੂੰਦ ਨਾਲ ਕਹਿੰਦੇ ਘੜਾ ਭਰ ਜਾਂਦਾ। ਅਤੇ ਜੇ ਘੜਾ ਕਹਿੰਦੇ ਕਿ ਜ਼ਿਆਦਾ ਹੀ ਭਰਿਆ ਹੋਵੇ ਨਾ, ਤਾਂ ਫਿਰ ਉਹ ਉਛਲ ਜਾਂਦਾ ਵਾ। ਵੀ ਸਬਰ ਸੰਤੋਖ ਨਾਲ ਹਰੇਕ ਕੰਮ ਸਿਰੇ ਚੜ੍ਹ ਜਾਂਦਾ ਏ। ਵੀ ਵੇਖੋ ਕਿਵੇਂ ਇੱਕ ਪਰਿਵਾਰ ਪੂਰਾ ਹੀ ਉੱਜੜ ਗਿਆ। ਵੀ ਮਾੜੇ ਕਰਮ, ਪਤਾ ਪਿਛਲੇ ਕਰਮ। ਪਰ ਕਹਿੰਦੇ ਕਿ ਜਦੋਂ ਬੁਰਾਈ ਜਾਂ ਫਿਰ ਕੋਈ ਬੁਰੀ ਬੰਦਾ ਫਸ ਜਾਂਦਾ ਹੈ ਨਾ ਬੁਰਾਈ ਦੇ ਵੱਲ, ਹੰਕਾਰ ਹਉਮੈ ਆ ਜਾਂਦੀ ਹੈ ਨਾ, ਤਾਂ ਸਭ ਕੁਛ ਤਹਿਸ ਨਹਿਸ ਹੋ ਜਾਂਦਾ ਹੈ। ਇਸ ਕਰਕੇ ਕਹਿੰਦੇ ਉਹਨਾਂ ਦੀ ਕੰਡੀਸ਼ਨ ਇੰਨੀ ਕੁ ਖਰਾਬ ਹੋ ਗਈ ਕਿ ਕਿਸੇ ਕਿਸੇ ਤੋਂ ਉਹ ਮਦਦ ਮੰਗਦੇ, ਕਿਉਂਕਿ ਜਦ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਵੀ ਪਤਾ ਨਹੀਂ ਪਰਮਾਤਮਾ ਜਾਣੇ ਵੀ ਕੀ ਗੱਲ ਸੀ। ਪਹਿਲਾਂ ਤਾਂ ਬਹੁਤ ਅਮੀਰ ਸੀ, ਬਹੁਤ ਮਾਣ ਸੀ ਕਿ ਮੈਂ ਕਿੱਦਾਂ ਕੰਮ ਕਰਾਂਗਾ, ਮੈਂ ਤਾਂ ਅਮੀਰ ਹਾਂ। ਵੀ ਇੱਕ ਹਉਮੈ ਹੁੰਦੀ ਹੈ, ਇੱਕ ਹੰਕਾਰ ਹੁੰਦਾ ਹੈ। ਹੰਕਾਰ ਕਿਸੇ ਚੀਜ਼ ਦਾ ਨਹੀਂ ਕਰਨਾ ਚਾਹੀਦਾ, ਸੋਹਣਪੁਣੇ ਦਾ, ਜਵਾਨੀ ਦਾ, ਧਨ ਦੌਲਤ ਦਾ, ਕਿਸੇ ਵੀ ਚੀਜ਼ ਦਾ ਹੰਕਾਰ ਮਾੜਾ ਹੁੰਦਾ ਹੈ। ਇਸ ਕਰਕੇ ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤਾਤੀ ਵਾਉ। ਇਸ ਕਰਕੇ।